ਮੈਂ ਜੀ ਸਾਰੇ ਸ਼ਹਿਰ ਨੂੰ ਇਹ ਬੇਨਤੀ ਕਰਨੀ ਚਾਹਾਂਗਾ ਕਿ ਪਲੀਜ਼ ਜਿਹੜੇ ਟਰੈਫਿਕ ਰੂਲ ਹੈ, ਉਹਨਾਂ ਦੀ ਪਾਲਣਾ ਕਰੋ। ਟਰੈਫਿਕ ਰੂਲਾਂ ਦੀ ਪਾਲਣਾ ਕਰਨੀ ਅਤੀ ਜ਼ਰੂਰੀ ਹੈ। ਜਿਹੜੇ ਵਿਅਕਤੀ ਟਰੈਫਿਕ ਰੂਲ ਦੀ ਪਾਲਣਾ ਕਰਨਗੇ, ਉਹਨਾਂ ਦਾ ਆਪਾਂ ਸਨਮਾਨ ਕਰਾਂਗੇ। ਜਿਹੜੇ ਵਿਅਕਤੀ ਟਰੈਫਿਕ ਰੂਲਾਂ ਦੀ ਪਾਲਣਾ ਨਹੀਂ ਕਰਨਗੇ, ਉਹਨਾਂ ਦੇ ਜੋ ਬਣਦੇ ਚਲਾਨ ਆ, ਉਹ ਕੱਟੇ ਜਾਣਗੇ।
ਦੇਖਿਆ ਗਿਆ ਕਿ ਹੁੱਲੜਬਾਜੀ ਦੁਬਾਰਾ ਵਧੀ ਹੋਈ ਹੈ ਜੀ, ਕੀ ਕਹਿਣਾ ਚਾਹੁੰਦੇ ਹੋ?
ਮੈਂ ਉਹਨਾਂ ਨੂੰ ਬੜੇ ਅਦਬ ਤੇ ਸਤਿਕਾਰ ਨਾਲ ਇਹਨਾਂ ਬੱਚਿਆਂ ਨੂੰ ਇੱਕ ਬੇਨਤੀ ਕਰੂੰਗਾ ਕਿ ਪਲੀਜ਼ ਸ਼ਹਿਰ ਦੇ ਵਿੱਚ ਜਿਹੜੀ ਹੁੱਲੜਬਾਜੀ ਹੈ, ਬਿਲਕੁਲ ਬਰਦਾਸ਼ਤ ਨਹੀਂ ਹੋਵੇਗੀ। ਤੁਸੀਂ ਸਾਡਾ ਸਾਥ ਦਿਓ, ਅਸੀਂ ਹਮੇਸ਼ਾ ਹੀ ਤੁਹਾਡੇ ਨਾਲ ਆ। ਅਗਰ ਜੇ ਕੋਈ ਹੁੱਲੜਬਾਜ਼ ਅਸੀਂ ਫੜਦੇ ਹਾਂ ਤਾਂ ਉਹਦੇ ਖਿਲਾਫ ਜੋ ਕਾਨੂੰਨੀ ਕਾਰਵਾਈ ਉਹ ਨਜਿੱਠ ਕੇ ਕੀਤੀ ਜਾਊਗੀ।
ਪੰਜਾਬ ਸਰਕਾਰ ਨੇ ਨਸ਼ਿਆਂ ਦੇ ਉੱਪਰ ਯੁੱਧ ਸ਼ੁਰੂ ਸ਼ੁਰੂ ਕੀਤਾ, ਤੁਸੀਂ ਕੀ ਕਹਿਣਾ ਚਾਹੁੰਦੇ ਜੀ?
ਉਹਦੇ ਵਿੱਚ ਅਸੀਂ ਵੀ ਉਸੇ ਹੀ ਜਿਹੜੀ ਆ ਪੁਲਿਸ ਆ, ਉਹਦਾ ਹਿੱਸਾ ਆ। ਉਹਦੇ ਵਿੱਚ ਮੈਂ ਸਾਰਿਆਂ ਨੂੰ ਇਹ ਬੇਨਤੀ ਕਰਨੀ ਚਾਹਾਂਗਾ ਕਿ ਪਲੀਜ਼ ਤੁਸੀਂ ਜਿਹੜੇ ਵਿਅਕਤੀ ਕੋਈ ਨਸ਼ਾ ਕਰਦੇ ਆ, ਉਹਦੀ ਸੂਚਨਾ ਸਾਨੂੰ ਦਿਓ ਜਾਂ ਉਹ ਵਿਅਕਤੀ ਸਾਡੇ ਕੋਲ ਆਉਣ। ਅਸੀਂ ਉਹਨਾਂ ਨੂੰ ਜਾ ਕੇ ਜਿਹੜੇ ਨਸ਼ਾ ਛਡਾਊ ਕੇਂਦਰ ਹੈ, ਉਹਦੇ ਵਿੱਚ ਦਾਖਲ ਕਰਾਵਾਂਗੇ ਔਰ ਅਸੀਂ ਉਹਨਾਂ ਦੇ ਜਿਹੜੀ ਪਰਿਵਾਰ ਵਾਸਤੇ ਜਿਹੜਾ ਰਸੋਈ ਦਾ ਲੋੜੀਂਦਾ ਸਮਾਨ ਹੈ, ਉਹ ਵੀ ਆਪਣੇ ਕੋਲੋਂ 3 ਮਹੀਨੇ ਤੱਕ ਦੇਵਾਂਗੇ। ਉਹਨਾਂ ਨੂੰ ਕੋਈ ਫਿਕਰ ਕਰਨ ਦੀ ਲੋੜ ਨਹੀਂ। ਉਹ ਬਾਖੁਸ਼ੀ ਖੁਦ ਜਾ ਕੇ ਆਪਣਾ ਇਲਾਜ ਕਰਾਉਣ। ਅਸੀਂ ਹਰ ਪੱਖੋਂ ਨਸ਼ੇ ਦੀ ਦਲਦਲ ਵਿੱਚੋਂ ਕੱਢਣ ਲਈ ਉਹਨਾਂ ਦੇ ਨਾਲ ਆ।
ਨਸ਼ਾ ਦੱਸਣ ਵਾਲੇ, ਸੂਚਨਾ ਦੇਣ ਵਾਲੇ ਦਾ ਕੀ ਨਾਂ ਗੁਪਤ ਰੱਖਿਆ ਜਾਊਗਾ?
ਬਿਲਕੁਲ ਜੀ, ਉਹਨਾਂ ਦਾ ਨਾਂ ਜਿਹੜਾ ਹੈ ਬਿਲਕੁਲ ਗੁਪਤ ਰੱਖਿਆ ਜਾਵੇਗਾ।
ਤੁਹਾਡੇ ਵੱਲੋਂ ਜਿਹੜੀ ਇੱਕ ਪਹਿਲੋਂ ਮੁਹਿੰਮ ਚਲਾਈ ਜਾਂਦੀ ਸੀਗੀ ਕਿ ਗਿਫਟ ਦੇਣ ਦੀ ਜਿਹੜੀ ਸੀਗੀ, ਕਿ ਉਹ ਵੀ ਹੁਣ ਘਰ ਘਰ ਗਿਫਟ ਜਿਹੜਾ ਦਿੰਦੇ ਆਪਾਂ ਜਾ ਕੇ, ਕਿ ਉਹ ਵੀ ਹੁਣ ਕੰਟੀਨਿਊ ਚੱਲੂਗੀ?
ਹਾਂ, ਬਿਲਕੁਲ ਜੀ। ਅਗਰ ਕੋਈ ਵਿਅਕਤੀ ਰੋਡ ਦੇ ਉੱਪਰ ਕੋਈ ਟ੍ਰੈਫਿਕ ਰੂਲਾਂ ਦੀ ਵਾਇਲੇਸ਼ਨ ਕਰਕੇ ਆਪਣੇ ਘਰ ਜਾਂਦਾ ਹੈ, ਤੇ ਅਸੀਂ ਪਹਿਲਾਂ ਦੀ ਤਰ੍ਹਾਂ ਜੋ ਉਹਦੇ ਚਲਾਨ ਘਰ ਜਾ ਕੇ ਕੱਟਦੇ ਸੀ, ਉਹ ਵੀ ਆਪਾਂ ਜਾਰੀ ਰੱਖਾਂਗੇ।
ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ?
ਜਿਸ ਤਰ੍ਹਾਂ ਆਪ ਸਭ ਨੂੰ ਪਤਾ ਹੈ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਸ੍ਰੀ ਸੰਦੀਪ ਕੁਮਾਰ ਮਲਕ ਜੀ IPS SSP Hoshiarpur ਜੀ ਤੇ DSP Shri Palwinder Singh ji DSP traffic, ਇਹਨਾਂ ਵੱਲੋਂ ਸਾਨੂੰ ਬੜੇ ਸਖਤ ਆਦੇਸ਼ ਹੈ ਕਿ ਸ਼ਹਿਰ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਜਿਹੜੀ ਹੁੱਲੜਬਾਜੀ ਹੈ, ਉਹ ਨਹੀਂ ਹੋਣੀ ਚਾਹੀਦੀ। ਯੁਵਾ ਪੀੜ੍ਹੀ ਹੁੱਲੜਬਾਜੀ ਕਰਕੇ ਇਹ ਕੋਈ ਬਹੁਤ ਵਧੀਆ ਗੱਲ ਨਹੀਂ ਹੈ। ਹੁੱਲੜਬਾਜੀ ਕਰਨ ਨਾਲ ਇਹਨਾਂ ਦਾ ਆਪਣਾ ਹੀ ਨੁਕਸਾਨ ਹੈ, ਇਹਨਾਂ ਦੇ ਆਪਣੇ ਸੱਟ ਫੇਟ ਲੱਗੂਗੀ ਤੇ ਬਾਅਦ ਵਿੱਚ ਜਾ ਕੇ ਇਹਨਾਂ ਨੂੰ ਖਮਿਆਜਾ ਇਸ ਚੀਜ਼ ਦਾ ਭੁਗਤਣਾ ਪਊਗਾ। ਇਸ ਕਰਕੇ ਮੈਂ ਸਾਰਿਆਂ ਨੂੰ ਬੜੇ ਅਦਬ ਤੇ ਸਤਿਕਾਰ ਨਾਲ ਬੇਨਤੀ ਕਰਨੀ ਚਾਹੁੰਦਾ ਕਿ ਪਲੀਜ਼ ਇਹ ਜਿਹੜੀ ਸੜਕ ਹੈ, ਇਹਦੇ ਉੱਪਰ ਕਰਤੱਵ ਕਰਨ ਵਾਲੇ ਜਿਹੜੇ ਵਿਅਕਤੀ ਹੈ, ਉਹ ਮੂਰਖਤਾ ਦੀ ਨਿਸ਼ਾਨੀ ਹੈ। ਉਹ ਕੋਈ ਸਿਆਣੇ ਇਨਸਾਨਾਂ ਵਿੱਚ ਨਹੀਂ ਆਉਂਦੇ। ਇਸ ਕਰਕੇ ਸੜਕ ਦੇ ਉੱਪਰ ਕਰਤੱਵ ਜਿਹੜੇ ਆ ਨਹੀਂ ਕਰਨੇ ਚਾਹੀਦੇ ਤੇ ਟ੍ਰੈਫਿਕ ਰੂਲਾਂ ਦੀ ਜਿਹੜੀ ਪਾਲਣਾ ਕਰਨੀ ਚਾਹੀਦੀ ਹੈ। ਅਸੀਂ ਹਰ ਪੱਖੋਂ ਇਹਨਾਂ ਦੇ ਨਾਲ ਆ।
ਸ਼ਹਿਰ ਦੇ ਵਿੱਚ ਬਿਨਾਂ ਨੰਬਰ ਤੋਂ ਜਿਹੜੇ ਮੋਟਰਸਾਈਕਲ ਆ, ਬਹੁਤ ਘੁੰਮਦੇ ਪਏ ਆ, ਉਹਨਾਂ ਤੇ ਕੀ ਕਾਰਵਾਈ ਕਰ?
ਇਹਨਾਂ ਤੇ ਵੀ ਆਪਾਂ ਸਕੰਜਾ ਕੱਸਿਆ ਜੀ। ਆਪਾਂ ਅੱਜ ਕਾਫੀ ਚਲਾਨ ਜਿਹੜੇ ਆ ਬਿਨਾਂ ਨੰਬਰੀ ਜਿਹੜੇ ਵਹੀਕਲ ਹੈ, ਇਹਨਾਂ ਦੇ ਕੀਤੇ ਆ ਤੇ ਹੁਣ ਜਿਹੜੇ ਆਪਾਂ ਬਿਨਾਂ ਨੰਬਰੀ ਵਹੀਕਲ ਫੜਨੇ ਆ, ਉਹ ਇੰਪਾਊਂਡ ਕਰ ਦੇਣੇ ਆ। ਗਾਂਹ ਵਾਸਤੇ ਉਹ ਛੁੱਟਣੇ ਨਹੀਂ ਇਹਨਾਂ ਕੋਲੋਂ।